ਉਸ ਕਰਕੇ ਜਿਹੜੀ ਸਾਡੀ ਮੇਨ ਟੀਮ ਦੀ ਮਿਹਨਤ ਹੈ ਕੰਪਲੇਂਟ ਵੀ ਦਿੱਤੀ ਗਈ ਸੀ ਤੇ ਮੈਂ ਉਹਨਾਂ ਨੂੰ ਪਰਸਨਲੀ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਜਿਸਟਰ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਹਾਂ ਰਮਨਦੀਪ ਪੀੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉੱਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਹੁਣ ਪੇਸ਼ ਕੀਤਾ ਤੁਹਾਨੂੰ ਪਤਾ ਹੀ ਹੈ ਰਿਮਾਂਡ ਵੀ ਮਿਲਿਆ ਉਹਨਾਂ ਪੁਲਿਸ ਰਿਮਾਂਡ ਸੋ ਬੇਸਿਕਲੀ ਇਹ ਜਿਆਦਾਤਰ ਗੱਲ ਇਹ ਆਈ ਹੈ ਕੋ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ ਜੋ ਇਨੀਸ਼ਲ ਹੈ ਸੋ ਉਹਦੇ ਲੰਬਾ ਰਿਮਾਂਡ ਹੁਣ ਲਿਆ ਔਰ ਇੱਥੇ ਹੋਰ ਵੀ ਲੋਕ ਅਸੀਂ ਬਾਏ ਈਵਨਿੰਗ ਜਾਂ ਕੱਲ ਤੱਕ ਫੜੇ ਜਾਂਦੇ ਸਰ ਕਿੰਨੇ ਦਿਨਾਂ ਦੇ ਰਿਮਾਂਡ ਇਹਨੇ ਮੇਲ ਕੀਤੀ ਸੀ ਜੀ ਇਹ ਵੀ ਇਹ ਕਰ ਰਿਹਾ ਸੀ ਹਾਂਜੀ ਹਾਂਜੀ ਬਿਲਕੁਲ ਉਹਨੇ ਕੰਫੈਸ ਵੀ ਕੀਤਾ ਤੇ ਉਹਦਾ ਸਾਡੇ ਕੋਲ ਪ੍ਰੂਫ ਵੀ ਆ ਗਿਆ ਸਰ ਕਿੰਨੇ ਦਿਨਾਂ ਦਾ ਰਿਮਾਂਡ ਹੈ ਜੀ ਚਾਹਤਾ ਮੈਂ ਭਾਈਗਾ ਨਾ ਆਮ ਨਾਟ ਵੈਰੀ ਕਲੀਅਰ ਅਬਾਊਟ ਦ ਰਿਮਾਂਡ ਪੇਸ਼ ਕਰਨ ਗਏ ਹੋਏ ਸੀਗੇ ਮੈਂ ਤਾਂ ਆਈ ਵਾਸ ਮੋਰ ਫੋਕਸ ਸਾਡੇ ਨਾਲ Gracias.